ਤੈਨੂੰ ਜੈਜੀ ਵੀ ਵਾਂਗ ਗਾਉਣਾ ਆਂਦਾ?
ਮੈਂ ਜੈਜੀ ਵੀ ਦਾ ਗਾਣਾ ਗਾ ਲੂੰ, ਪਰ ਉਹਦੇ ਵਾਂਗੂ ਮੇਰੇ ਕੋਲ ਜਲੇਬੀਆਂ ਨਹੀਂ ਕੱਢ ਹੋਣੀਆਂ, ਐ ਕਰਕੇ ਕੱਢਦਾ ਜਿਹੜੀ ਗਾਣਾ ਮੈਂ ਗਾ ਦੂੰ।
ਚੱਲ ਛੱਡ, ਤੈਨੂੰ ਪਤਾ ਸਾਨੂੰ ਅੱਜ ਇੱਥੋਂ ਫਰਮਾਇਸ਼ਾਂ ਕਿੰਨੀਆਂ ਆਈਆਂ ਨੇ?
ਹੈਂ, ਮੈਂ ਕਿਹਾ ਦੱਸ ਕਿਹੜੀ ਕਿਹੜੀ ਫਰਮਾਇਸ਼ ਆਈ ਆ, ਇੱਥੇ ਹੀ ਆ, ਬੱਤਰਾ ਸਾਹਿਬ ਨੇ ਸੱਦਿਆ, ਪੂਰੀਆਂ ਕਰਕੇ ਜਾਊਂ।
ਮੈਂ ਕਿਹਾ ਗਰਮੀ ਬਹੁਤ ਆ, ਫਰਮਾਇਸ਼ ਆਈ ਆ, ਕਲਕੱਤਿਓਂ ਪੱਖੀ ਮੰਗਾ ਦੇਵੇ, ਚੱਲੂੰਗੀ ਸਾਰੀ ਰਾਤ।
ਹੈਂ ਹੈਂ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋਇਆ?
ਕਿਉਂ?
ਜਿੰਨਾ ਕਿਰਾਇਆ ਕਲਕੱਤਿਓਂ ਪੱਖੀ ਲਿਆਉਣ ਦਾ ਲੱਗਣਾ, ਉਹਨੇ ਤਾਂ ਘਰ ਏਸੀ ਲੱਗ ਜਾਣਾ। ਤੇ ਗਾਣੇ ਆਉਣ ਕਿੱਦਾਂ ਦੇ ਰਹੇ ਆ?
ਕਿੱਦਾਂ ਦੇ
ਫੱਤੋ ਦੇ ਯਾਰ ਬੜੇ ਨੇ, ਕਿਵੇਂ ਪ੍ਰਪੋਜ਼ ਕਰਾਂ? ਮੈਂ ਜੇ ਫੱਤੋ ਦੇ ਪਹਿਲਾਂ ਯਾਰ ਬੜੇ, ਤੂੰ ਪਿੱਛੇ ਅੰਬ ਲੈਣ ਜਾਣਾ। ਜੱਟ ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ। ਮੈਂ ਸਿਵਿਆਂ ਚੋਂ ਚੜੇਲ ਹੀ ਟੱਕਰਨੀ, ਹੋਰ ਉੱਥੇ ਮਿਸ ਪੂਜਾ ਬੈਠੀ ਹੋਈ ਹੈ। ਮੈਂ ਬੜਾ ਹੈਰਾਨ ਯਾਰ ਗਾਣਿਆਂ ਤੇ।
ਗੀਤ ਤਾਂ ਬਹੁਤ ਆਏ ਨੇ, ਇੱਕ ਫਰਮਾਇਸ਼ ਆਈ ਆ, ਜਦੋਂ ਤੁਰਦੀ ਮੜਕ ਦੇ ਨਾਲ,
ਕਿਹੜੀ? ਓਏ ਹੋਏ ਹੋਏ, ਸਦਕੇ ਜਾਵਾਂ।
ਜਦੋਂ ਤੁਰਦੀ ਮੜਕ ਦੇ ਨਾਲ ਤੇ ਜੁੱਤੀ ਚੂੰ ਚੂੰ ਕਰਦੀ ਆ।
ਨਹੀਂ, ਇਹ ਜੁੱਤੀ ਆ ਕਿ ਕੁੱਤੀ ਆ? ਮੈਨੂੰ ਇੱਕ ਪਿੱਛੇ ਬੰਦਾ ਕਹਿਣ ਡਿਆ, ਭੋਟੂ ਸ਼ਾਹ ਗਾਣਾ ਸੁਣਾਈ ਤੇ ਤੇਰਾ ਬੈਲੀ ਯਾਰ ਤਾਂ ਦਿਨੇ ਦਿਖਾ ਦੂ ਤਾਰੇ।
ਫਿਰ ਤੂੰ ਕੀ ਕਹਿਣਾ?
ਮੈਂ ਤੂੰ ਸਟੇਜ ਦੇ ਪਿੱਛੇ ਆ, ਮੈਂ ਤੈਨੂੰ ਚੰਦਰਮਾ ਵੀ ਦਿਖਾ ਦਿੰਦਾ।
ਇੱਕ ਗਾਣਾ ਆਇਆ ਪਤਾ, ਅੱਜ ਕੱਲ ਕੋਠੇ ਉੱਤੇ ਕੱਲਾ ਚੰਨ ਮਿਲਦਾ।
ਕਿਹੜਾ? ਤੇ ਅੱਗੇ ਚੰਨ ਮਾਸੀ ਦੇ ਮੁੰਡੇ ਨਾਲ ਹੁੰਦਾ ਸੀ ਜਾਂ ਚੰਨ ਨਾਲ ਕਮਾਂਡੋ ਵਾਲੇ ਹੁੰਦੇ ਸੀ? ਇਹ ਕੈਸੇ ਗਾਣੇ ਆ ਰਹੇ, ਮੇਰੀ ਸਮਝ ਤੋਂ ਬਾਹਰ ਨੇ।
ਗੀਤ।